ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੰਗਤਾਂ ਦੇ ਰੂਬਰੂ ਹੋ ਰਹੇ ਹਾਂ ਤਾਂ ਕਿ ਪੰਜਾਬ ਦਾ ਜਿਹੜਾ ਮਾਹੌਲ ਵਿਸਫੋਟਕ ਬਣਿਆ ਹੋਇਆ ਹੈ, ਉਹਦਾ ਹੱਲ ਕਿਵੇਂ ਕੱਢਿਆ ਜਾਵੇ। ਸੋ ਪੰਜਾਬ ਵਾਸੀਆਂ ਨੂੰ ਇੱਕ ਬੇਨਤੀ ਹੈ, ਕਿਉਂਕਿ ਪੰਜਾਬ ਸਰਕਾਰ ਦੇ ਕੋਲੋਂ ਜਿਹੜੇ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਹ ਬਹੁਤ ਨਾਜ਼ੁਕ ਹੋਈ ਸਥਿਤੀ ਵਿੱਚ ਪਹੁੰਚ ਚੁੱਕੀ ਹੈ। ਅਬੋਹਰ ਦੇ ਵਿੱਚ ਇੱਕ ਵਪਾਰੀ ਦਾ ਕਤਲ ਹੋ ਜਾਣਾ, ਥਾਂ ਥਾਂ ਤੇ ਕੁਝ ਗੁੰਡਾ ਅਨਸਰਾਂ ਵੱਲੋਂ ਆਮ ਲੋਕਾਂ ਦੀਆਂ ਹੱਤਿਆ ਕਰਨੀਆਂ, ਫਿਰੌਤੀਆਂ ਮੰਗਣੀਆਂ, ਸੋ ਇਹ ਤਾਂ ਅਸੀਂ ਆਮ ਵੇਖਦੇ ਹਾਂ, ਪਰ ਅਸਲ ਚੀਜ਼ ਵੱਲੇ ਜਿਹੜਾ ਲੋਕਾਂ ਦਾ ਖਿਆਲ ਨਹੀਂ ਜਾ ਰਿਹਾ, ਅਸੀਂ ਉਸ ਪਾਸੇ ਧਿਆਨ ਦਿਵਾਉਣਾ ਚਾਹੁੰਦੇ ਹਾਂ। ਅਸੀਂ ਅਕਸਰ ਦੇਖਦੇ ਹਾਂ, ਜਿਹੜੇ ਵਿਕਸਤ ਮੁਲਕ ਨੇ ਉਹਨਾਂ ਦੇ ਕੋਲ ਅਸਲਾ ਲਾਇਸੈਂਸ ਦਿੱਤੇ ਜਾਂਦੇ ਨੇ, ਕਿਉਂਕਿ ਲੋਕ ਆਪਣੀ ਹਿਫਾਜ਼ਤ ਕਰ ਸਕਣ, ਆਪਣੀ ਰੱਖਿਆ ਆਪ ਕਰ ਸਕਣ। ਪਰ ਪੰਜਾਬ ਦੇ ਵਿੱਚ ਖਾਸ ਕਰਕੇ ਇਹ ਬਹੁਤ ਉਲਟ ਏ। ਜਿਹੜੇ ਲੋਕ ਮਾੜੀ ਜਿਹੀ ਤਰੱਕੀ ਕਰਦੇ ਨੇ ਜਾਂ ਤੁਰਦੇ ਫਿਰਦੇ ਨੇ, ਉਹਨਾਂ ਦੇ ਹਜ਼ਾਰਾਂ ਦੁਸ਼ਮਣ ਪੈਦਾ ਹੋ ਜਾਂਦੇ ਨੇ। ਜਿਹੜੇ ਦੋ ਨੰਬਰ ਦਾ ਕੰਮ ਕਰਨ ਵਾਲੇ ਨੇ, ਗੈਂਗਸਟਰ ਟਾਈਪ ਕਹਿ ਲਓ ਜਾਂ ਗੁੰਡਾਗਰਦੀ ਕਰਨ ਵਾਲੇ ਜਾਂ ਫਿਰੌਤੀਆਂ ਲੈਣ ਵਾਲੇ, ਉਹਨਾਂ ਕੋਲ ਅਸਲਾ ਆਮ ਮਿਲਦਾ ਹੈ। ਨਜਾਇਜ਼ ਅਸਲਾ ਇੱਕ ਇੱਕ ਦੀ ਥਾਂ ਤੇ ਦੋ ਦੋ ਰੱਖੀ ਫਿਰਦੇ ਨੇ। ਪਰ ਜਿਨ੍ਹਾਂ ਨੇ ਆਪਣੀ ਰੱਖਿਆ ਕਰਨੀ ਹੈ, ਉਹਨਾਂ ਨੂੰ ਪੰਜਾਬ ਸਰਕਾਰ ਅਸਲਾ ਲਾਇਸੈਂਸ ਨਹੀਂ ਦੇ ਰਹੀ। ਲੋਕ ਦਫ਼ਤਰਾਂ ਦੇ ਵਿੱਚ ਧੱਕੇ ਖਾ ਰਹੇ ਨੇ, ਪੈਸੇ ਚੁੱਕ ਕੇ ਤੁਰੇ ਫਿਰਦੇ ਨੇ ਵੀ ਅਸੀਂ ਆਪਣੀ ਰੱਖਿਆ ਕਰਨ ਜਾ ਸਕੀਏ। ਮੰਨ ਲਓ ਇਸ ਕੈਟਾਗਰੀ ਵਿੱਚ ਅਸੀਂ ਖੁਦ ਵੀ ਆਉਂਦੇ ਹਾਂ। ਅਸੀਂ ਪੰਜਾਬ ਦੇ ਵਿੱਚ ਘੁੰਮਣਾ ਹੁੰਦਾ ਹੈ ਜਾਂ ਕਿਤੇ ਜਾਣਾ ਹੁੰਦਾ ਹੈ ਜਾਂ ਕਿਸੇ ਕਿਸਾਨ ਨੇ ਉਹ ਜੇ ਆਪਣੀ ਖੇਤ 'ਚ ਰਾਤ ਨੂੰ ਪਾਣੀ ਲਾਉਣਾ ਹੈ, ਉਹ ਹਰ ਵੇਲੇ ਉਹਨਾਂ ਦੀ ਜਾਨ ਜਿਹੜੀ ਸਾਹ ਸਾਹ ਕਰਦੀ ਰਹਿੰਦੀ ਵੀ ਰਾਤ ਬਰਾਤੇ ਅਸੀਂ ਨਾ ਤੁਰੀਏ। ਪਰ ਜਿਹੜੇ ਸਾਡੇ ਕਾਰੋਬਾਰ ਨੇ, ਉਹ ਕਈ ਇਹੋ ਜਿਹੇ ਕਾਰੋਬਾਰ ਨੇ ਜਿਹੜੇ ਰਾਤ ਬਰਾਤੇ ਸਾਨੂੰ ਤੁਰਨਾ ਪੈਂਦਾ ਹੈ। ਕਿਸਾਨਾਂ ਨੂੰ ਅਸਲੇ ਦੀ ਲੋੜ ਏ। ਕਿਸਾਨਾਂ ਦੇ ਨਾਲ ਜਿਹੜੇ ਸਾਡੇ ਵਪਾਰੀ ਭਰਾ ਨੇ, ਜਿਹੜੇ ਆਪਣਾ ਪੈਸਾ ਚੁੱਕ ਕੇ ਇੱਧਰ ਉੱਧਰ ਜਾਂਦੇ ਨੇ, ਉਹਨਾਂ ਨੂੰ ਅਸਲੇ ਦੀ ਲੋੜ ਏ। ਜਿਹੜੇ ਵੱਡੇ ਕਾਰੋਬਾਰੀ ਨੇ, ਜਿਨ੍ਹਾਂ ਨੇ ਪੈਸੇ ਦਾ ਲੈਣ ਦੇਣ ਕਰਨਾ ਹੁੰਦਾ ਜਾਂ ਕੰਮਕਾਰ ਕਰਨਾ ਹੁੰਦਾ, ਉਹਨਾਂ ਕੋਲੋਂ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ। ਅਕਸਰ ਵੇਖਿਆ ਜਾਂਦਾ ਹੈ ਵੀ ਜਿਹੜੇ ਫਿਰੌਤੀਆਂ ਲੈਣ ਵਾਲਿਆਂ ਕੋਲ ਤਾਂ ਦੋ ਦੋ ਹਥਿਆਰ ਹੁੰਦੇ ਨੇ। ਫਿਰੋਜ਼ਪੁਰ ਦੇ ਵਿੱਚ ਇੱਕ ਪਿਛਲੇ ਦਿਨੀਂ ਘਟਨਾ ਵਾਪਰੀ ਸੀ, ਜਿਹਦੇ ਵਿੱਚ ਇੱਕ ਵੀਡੀਓ ਵੀ ਮੀਡੀਆ ਦੇ ਵਿੱਚ ਆਈ। ਉਹ ਨੌਜਵਾਨ ਦੋ ਦੋ ਪਿਸਤੌਲ ਲੈ ਕੇ ਇੱਕ ਡੱਬ ਵਿੱਚ ਤੇ ਇੱਕ ਹੱਥ ਵਿੱਚ ਲੈ ਕੇ ਲਹਿਰਾ ਰਹੇ ਸੀ ਤੇ ਗੋਲੀਆਂ ਮਾਰ ਕੇ ਇੱਕ ਮੁੰਡਾ ਮਾਰਤਾ। ਭਾਵੇਂ ਉਹਨਾਂ ਦੀ ਨਿੱਜੀ ਰੰਜਿਸ਼ ਸੀ, ਪਰ ਜਿਹੜੇ ਦੋ ਨੰਬਰ ਦਾ ਜਿਨ੍ਹਾਂ ਨੇ ਕੋਈ ਮਾਰਨਾ ਹੁੰਦਾ, ਉਹਨਾਂ ਕੋਲ ਤਾਂ ਦੋ ਦੋ ਹਥਿਆਰ, ਜਿਨ੍ਹਾਂ ਨੇ ਆਪਣੀ ਰਾਖੀ ਕਰਨੀ, ਉਹਨਾਂ ਨੂੰ ਸਰਕਾਰ ਲਾਇਸੈਂਸ ਨਹੀਂ ਦੇ ਰਹੀ।
ਸਾਡੇ ਇੱਕ ਨੌਜਵਾਨ ਆਗੂ ਸਰਦਾਰ ਗੁਰਵਿੰਦਰ ਸਿੰਘ ਮਹਾਲਮ, ਜਿਹੜੇ ਸਾਡੇ ਯੂਥ ਪ੍ਰਧਾਨ ਨੇ ਫਿਰੋਜ਼ਪੁਰ ਦੇ, ਉਹਨਾਂ ਦਾ ਅਸਲਾ ਲਾਇਸੈਂਸ ਰੋਕਿਆ ਹੋਇਆ। ਇਸੇ ਤਰ੍ਹਾਂ ਸਾਡੇ ਬੜੇ ਨੌਜਵਾਨ ਜਿਨ੍ਹਾਂ ਦੇ ਅਸਲਾ ਲਾਇਸੈਂਸ ਰੋਕੇ ਹੋਏ ਨੇ ਸਰਕਾਰ ਨੇ। ਅਸੀਂ ਪੁੱਛਣਾ ਚਾਹੁੰਦੇ ਹਾਂ, ਸਰਕਾਰਾਂ ਇਹ ਅਸਲਾ ਲਾਇਸੈਂਸ ਜਾਰੀ ਕਿਉਂ ਨਹੀਂ ਕਰ ਰਹੀਆਂ? ਕੀ ਇਹ ਕੋਈ ਦੇਖ ਰਹੀਆਂ ਨੇ ਵੀ ਹੋਰ ਅਸੀਂ ਕਿੰਨੇ ਲੋਕਾਂ ਨੂੰ ਮਰਨ ਤੋਂ ਬਾਅਦ ਅਸਲਾ ਲਾਇਸੈਂਸ ਜਾਰੀ ਕਰੀਏ? ਸੋ ਸਾਡੀ ਪੁਰਜ਼ੋਰ ਅਪੀਲ ਏ ਇਹ ਭਗਵੰਤ ਮਾਨ ਸਰਕਾਰ ਨੂੰ ਕਿ ਨੀਂਦ ਚੋਂ ਜਾਗੋ, ਸਾਡੇ ਲੋਕਾਂ ਨੂੰ ਅਸਲਾ ਲਾਇਸੈਂਸ ਜਾਰੀ ਕਰੋ। ਇਹ ਸਾਡਾ ਬੁਨਿਆਦੀ ਹੱਕ ਏ। ਜੇ ਅਸੀਂ ਆਪਣੇ ਬੁਨਿਆਦੀ ਹੱਕ ਵੀ ਨਹੀਂ ਲੈ ਸਕਦੇ, ਅਸੀਂ ਸਰਕਾਰ ਕੋਲੋਂ ਕੋਈ ਸੁਰੱਖਿਆ ਨਹੀਂ ਮੰਗ ਰਹੇ ਲੋਕ। ਉਹ ਕਹਿ ਰਹੇ ਨੇ ਸਾਨੂੰ ਅਸਲਾ ਲਾਇਸੈਂਸ ਦਿਓ, ਅਸੀਂ ਆਪਣੀ ਰੱਖਿਆ ਆਪ ਕਰਾਂਗੇ। ਕੋਈ ਗਨਮੈਨ ਨਹੀਂ ਮੰਗ ਰਿਹਾ ਤੁਹਾਡੇ ਕੋਲੋਂ, ਪਰ ਅਸਲਾ ਲਾਇਸੈਂਸ ਤਾਂ ਦਿਓ, ਉਹ ਆਪਦੀ ਰਾਖੀ ਤਾਂ ਕਰ ਸਕਣ, ਸਰਕਾਰ ਤੇ ਬੋਝ ਨਾ ਬਣਨ। ਨਾਲੇ ਸਰਕਾਰ ਨੂੰ ਪੈਸਾ ਆਵੇ, ਨਾਲੇ ਉਹ ਆਪਣੀ ਰਾਖੀ ਕਰਨ, ਲਾਅ ਐਂਡ ਆਰਡਰ ਸਹੀ ਹੋਵੇ। ਤੁਸੀਂ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਜਦੋਂ ਗੈਂਗਸਟਰਾਂ ਦੀ ਗੱਲ ਆਉਂਦੀ, ਉੱਥੇ ਲੋਕ ਆਪਣੀ ਰਾਖੀ ਕਰਨ ਵਾਸਤੇ ਆਪਦੇ ਕੋਲ ਹਥਿਆਰ ਰੱਖਦੇ ਨੇ। ਅਮਰੀਕਾ ਦੇ ਕੋਲ ਓਨੇ ਫੌਜ ਦੇ ਕੋਲ ਹਥਿਆਰ ਨਹੀਂ ਜਿੰਨੇ ਉਹਨਾਂ ਲੋਕਾਂ ਕੋਲ ਹਥਿਆਰ ਨੇ। ਸਾਡੇ ਉਲਟ ਪਾਕਿਸਤਾਨ ਦੇ ਵਿੱਚ ਹਰ ਬੰਦੇ ਕੋਲ ਹਥਿਆਰ ਹੈ, ਉਹ ਆਪਣੇ ਅਸਲਾ ਲਾਇਸੈਂਸ ਰੱਖਿਆ ਤੇ ਸਾਡੇ ਨਾਲੋਂ ਲੁੱਟਾਂ ਖੋਹਾਂ ਤੇ ਮਾਰ ਧਾੜ ਉੱਥੇ ਘੱਟ ਏ। ਸੋ ਅੰਕੜਿਆਂ ਨੂੰ ਵੇਖਦੇ ਹੋਏ ਭਾਰਤ ਸਰਕਾਰ ਦੇ ਨਾਲ ਨਾਲ ਪੰਜਾਬ ਸਰਕਾਰ ਨੂੰ ਇਹ ਗੱਲ ਜ਼ਰੂਰ ਸੋਚਣੀ ਚਾਹੀਦੀ ਹੈ ਕਿ ਜਿਨ੍ਹਾਂ ਲੋਕਾਂ ਦੇ ਟੈਕਸ ਤੇ ਸਰਕਾਰਾਂ ਚੱਲ ਰਹੀਆਂ ਨੇ, ਜਿਨ੍ਹਾਂ ਲੋਕਾਂ ਦੇ ਟੈਕਸ ਦੇ ਨਾਲ ਸਰਕਾਰਾਂ ਦੇ ਖਜ਼ਾਨੇ ਭਰਦੇ ਨੇ, ਸਰਕਾਰਾਂ ਦੀ ਇਹ ਤੇ ਡਿਫੈਂਸ ਸਿਸਟਮ ਜਿਸ ਟੈਕਸ ਦੇ ਨਾਲ ਚੱਲਦਾ ਹੈ, ਉਸ ਟੈਕਸ ਨੂੰ ਦੇਣ ਵਾਲੇ ਲੋਕਾਂ ਦਾ ਜਾਨ ਮਾਲ ਦੀ ਰਾਖੀ ਯਕੀਨੀ ਬਣਾਈ ਜਾਵੇ। ਇਸੇ ਕਾਰਨ ਹੀ ਸਿੱਧੂ ਮੂਸੇਵਾਲੇ ਵਰਗੇ ਸਾਡੇ ਨੌਜਵਾਨ ਸਾਡੇ ਤੋਂ ਵਿਛੜੇ ਨੇ, ਕਿਉਂਕਿ ਅਸੀਂ ਅਸਲਾ ਲਾਇਸੈਂਸ ਦੇਣ ਲੱਗਿਆਂ ਬੜਾ ਸਮਾਂ ਸਰਕਾਰਾਂ ਲਾ ਦਿੰਦੀਆਂ ਨੇ। ਇੰਨੀ ਖੱਜਲ ਖੁਆਰੀ ਦੇ ਡਰੋਂ ਕੋਈ ਅਸਲਾ ਲਾਇਸੈਂਸ ਲੈਣ ਬਾਰੇ ਸੋਚਦਾ ਵੀ ਨਹੀਂ। ਸੋ ਜਿਹੜਾ ਅਸਲਾ ਲਾਇਸੈਂਸ ਲੈਂਦਾ ਏ, ਇਹ ਹੁਣ ਤੱਕ ਦੇ ਰਿਕਾਰਡ ਕਹਿੰਦੇ ਨੇ ਕਿ ਜਿਹਨੇ ਕਤਲ ਕਰਨਾ ਹੁੰਦਾ ਹੈ, ਉਹ ਆਪਣੇ ਅਸਲੇ ਦੇ ਨਾਲ ਨਹੀਂ ਕਰਦਾ, ਉਹ ਆਪਣੇ ਲਾਇਸੈਂਸ ਹੀ ਨਾਲ ਨਹੀਂ ਕਰਦਾ, ਉਹ ਸਿਰਫ ਰਾਖੀ ਕਰਦਾ ਆਪਣੀਆਂ ਤੇ ਆਪਣੇ ਪਰਿਵਾਰ ਦੀ, ਆਪਣੀ ਜ਼ਮੀਨ ਜਾਇਦਾਦ ਦੀ। ਸੋ ਸਾਡੀ ਫਿਰ ਦੁਬਾਰਾ ਹੱਥ ਜੋੜ ਕੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਨੂੰ ਅਪੀਲ ਏ, ਅਫਸਰਸ਼ਾਹੀ ਨੂੰ ਅਪੀਲ ਏ, ਜੇ ਤੁਸੀਂ ਚਾਹੁੰਦੇ ਹੋ ਵੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਆਵੇ ਤੇ ਸਾਨੂੰ ਸਾਡੀ ਸੁਰੱਖਿਆ ਵਾਸਤੇ ਜਿਹੜੇ ਅਸਲਾ ਲਾਇਸੈਂਸ ਸਾਰਿਆਂ ਨੂੰ ਜਾਰੀ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।